ਸੋ BJP ਨੇ ਜਿਹੜਾ ਜੀ ਆਪਣਾ ਸੰਕਲਪ ਪੱਤਰ ਆ, ਜਾਂ ਇਹਨੂੰ ਮੋਦੀ ਕੀ ਗਾਰੰਟੀ ਹੁਣ ਕਿਹਾ ਜਾਂਦਾ, ਇਹ ਇਹਨਾਂ ਨੇ ਜਾਰੀ ਕਰ ਦਿੱਤਾ। ਬਹੁਤ ਸਾਰੀਆਂ ਗੱਲਾਂ ਨੇ ਇਹਦੇ ਵਿੱਚ, ਜੇ ਦੋ ਚਾਰ ਕੁ ਆਪਾਂ ਦੇਖੀਏ ਜਿਹੜਾ BBC Punjabi ਨੇ ਰਿਪੋਰਟ ਕੀਤੀਆਂ। ਇੱਕ ਤਾਂ ਇਹਨਾਂ ਨੇ ਕਿਹਾ ਕਿ ਅਗਲੇ 5 ਸਾਲਾਂ ਲਈ ਮੁਫਤ ਰਾਸ਼ਨ ਪਾਣੀ, ਗੈਸ ਕਨੈਕਸ਼ਨ ਦੀ ਜਿਹੜੀ ਆ PM Surya ਰਾਹੀਂ ਜ਼ੀਰੋ ਬਿਜਲੀ ਦਾ ਪ੍ਰਬੰਧ ਕਰਾਂਗੇ। ਆਯੁਸ਼ਮਾਨ ਭਾਰਤ ਵੱਲੋਂ 5 ਲੱਖ ਰੁਪਏ ਦਾ ਮੁਫਤ ਇਲਾਜ ਜਿਹੜਾ ਮੁਹੱਈਆ ਕਰਵਾਇਆ ਜਾ ਰਿਹਾ ਹੈ, ਅੱਗੇ ਵੀ ਮਿਲਦਾ ਰਹੇਗਾ। ਮੱਧ ਵਰਗੀ ਪਰਿਵਾਰਾਂ ਨੂੰ ਪੱਕੇ ਮਕਾਨ ਬਣਾ ਕੇ ਦੇਵਾਂਗੇ। ਪੇਪਰ ਲੀਕ ਤੇ ਜਿਹੜਾ ਵੱਡਾ ਕਾਨੂੰਨ ਬਣਿਆ ਉਹਨੂੰ ਲਾਗੂ ਕਰਾਂਗੇ। ਕੌਮੀ ਸਿੱਖਿਆ ਨੀਤੀ ਲਾਗੂ ਕੀਤੀ ਜਾਵੇਗੀ। 2036 ਦੇ ਵਿੱਚ ਓਲੰਪਿਕ ਦੀ ਮੇਜ਼ਬਾਨੀ ਕਰਾਂਗੇ। ਤੇ ਹੋਰ ਇਹਨਾਂ ਨੇ ਕਿਹਾ ਕਿ ਜਿਹੜੇ ਆ ਨੌਜਵਾਨਾਂ ਦੇ ਲਈ ਲੱਖਾਂ ਜਿਹੜੇ ਆ ਰੁਜ਼ਗਾਰ ਦੇ ਜਿਹੜੇ ਆ ਮੌਕੇ ਪੈਦਾ ਕੀਤੇ ਜਾਣਗੇ। ਸੋ ਇਹ BJP ਦੇ ਵੱਲੋਂ ਜਿਹੜਾ ਜੀ ਚੋਣ ਮਨੋਰਥ ਪੱਤਰ ਜਾਰੀ ਕੀਤਾ ਗਿਆ। ਭਾਜਪਾ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ, ਭਾਜਪਾ ਦੇ ਪ੍ਰਧਾਨ JP Nadda, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਰੱਖਿਆ ਮੰਤਰੀ ਜਿਹੜੇ ਰਾਜਨਾਥ ਸਿੰਘ ਦੀ ਮੌਜੂਦਗੀ ਦੇ ਵਿੱਚ ਇਹ ਇਲੈਕਸ਼ਨ manifesto ਜਾਰੀ ਕੀਤਾ ਗਿਆ। ਇਹ manifesto ਜਾਰੀ ਕਰਦੇ ਹੋਏ ਰੱਖਿਆ ਮੰਤਰੀ ਤੇ ਭਾਜਪਾ ਦੇ ਸੀਨੀਅਰ ਆਗੂ ਰਾਜਨਾਥ ਸਿੰਘ ਨੇ ਕਿਹਾ ਕਿ ਅਸੀਂ ਜੋ ਕਹਿੰਦੇ ਹਾਂ ਉਹ ਕਰਦੇ ਹਾਂ। ਉਹਨਾਂ ਨੇ ਕਿਹਾ ਕਿ ਜੰਮੂ ਕਸ਼ਮੀਰ ਤੋਂ ਧਾਰਾ 370 ਨੂੰ ਖਤਮ ਕਰਨ ਦਾ ਵਾਅਦਾ ਕੀਤਾ ਸੀ, ਅਸੀਂ ਉਹ ਕਰ ਦਿੱਤਾ। ਔਰਤਾਂ ਨੂੰ ਰਾਖਵਾਂਕਰਨ ਦੇਣ ਦਾ ਵਾਅਦਾ ਕੀਤਾ ਸੀ, ਅਸੀਂ ਉਹ ਵੀ ਪੂਰਾ ਕਰ ਦਿੱਤਾ। ਇਹਨੂੰ 24 ਭਾਗਾਂ ਦੇ ਵਿੱਚ ਵੰਡਿਆ ਗਿਆ ਤੇ ਇਹਦੇ ਵਿੱਚ ਸੁਸ਼ਾਸਨ, ਦੇਸ਼ ਦੀ ਸੁਰੱਖਿਆ, ਸਵੱਛ ਭਾਰਤ, ਖੇਡਾਂ ਦੇ ਵਿਕਾਸ, ਵਾਤਾਵਰਣ ਦੇ ਨਾਲ ਸੰਬੰਧਿਤ ਜਿਹੜੇ ਮੁੱਦੇ ਆ ਉਹ ਸ਼ਾਮਲ ਕੀਤੇ ਗਏ ਆ। ਸਾਡੇ ਜਿਹੜੇ ਰੱਖਿਆ ਮੰਤਰੀ ਨੇ, ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਮੋਦੀ ਦੀ ਗਾਰੰਟੀ ਜਿਹੜੀ 24 ਕੈਰਟ ਸੋਨੇ ਦੇ ਬਰਾਬਰ ਹੈ। ਸੋ ਇਹਦੇ ਵਿੱਚ ਇਹਨਾਂ ਨੇ ਹੋਰ ਜਿਹੜੀ ਇੱਕ ਇੰਟਰਸਟਿੰਗ ਗੱਲ ਕਹੀ ਆ ਕਿ BJP ਨੇ ਕਿ ਦੇਸ਼ ਦੇ ਵਿੱਚ ਵਨ ਨੇਸ਼ਨ ਵਨ ਇਲੈਕਸ਼ਨ ਅਤੇ ਕਾਮਨ ਇਲੈਕਟੋਰਲ ਰੋਲ ਦੀ ਵਿਵਸਥਾ ਕੀਤੀ ਜਾਵੇਗੀ। ਯੂਨੀਫਾਰਮ ਸਿਵਲ ਕੋਡ ਦਾ ਵੀ ਜ਼ਿਕਰ ਕੀਤਾ ਤੇ PM Modi ਨੇ ਕਿਹਾ ਕਿ ਭਾਜਪਾ ਇਸ ਨੂੰ ਬਹੁਤ ਮਹੱਤਵਪੂਰਨ ਮੰਨਦੀ ਹੈ, ਯੂਨੀਫਾਰਮ ਸਿਵਲ ਕੋਡ ਨੂੰ। ਸੋ ਇਹ congress ਨੇ ਜਦੋਂ ਪਹਿਲਾਂ ਆਪਣਾ ਕੀਤਾ ਸੀਗਾ ਜੀ, ਉਹ ਆਪਾਂ ਆਲਰੇਡੀ ਤੁਹਾਡੇ ਨਾਲ ਸਾਂਝਾ ਕੀਤਾ ਹੀ ਸੀਗਾ। ਇਹਨਾਂ ਨੇ ਆਪਣੀਆਂ ਉਪਲਬਧੀਆਂ ਵੀ ਗਿਣਵਾਈਆਂ ਭਾਜਪਾ ਨੇ। ਇਹਨਾਂ ਨੇ ਕਿਹਾ ਕਿ ਇਹਨਾਂ ਦੀ ਸਰਕਾਰ ਦੇ ਕਾਰਨ 4 ਕਰੋੜ ਲੋਕਾਂ ਨੂੰ ਪੱਕੇ ਮਕਾਨ ਮਿਲੇ ਨੇ, 2 ਲੱਖ ਪੰਚਾਇਤਾਂ ਤੱਕ ਇੰਟਰਨੈਟ ਪਹੁੰਚਿਆ, 25 ਕਰੋੜ ਲੋਕ ਗਰੀਬੀ ਰੇਖਾ ਤੋਂ ਬਾਹਰ ਆ ਗਏ, ਰਾਮ ਲੱਲਾ ਬਿਰਾਜਮਾਨ ਹੋ ਗਏ, ਰਾਮ ਮੰਦਿਰ ਦਾ ਜਿਹੜਾ ਸੀਗਾ, 11 ਕਰੋੜ ਔਰਤਾਂ ਨੂੰ ਸਿਲੰਡਰ ਮਿਲੇ ਨੇ, 80 ਕਰੋੜ ਲੋਕਾਂ ਨੂੰ ਅੰਨ ਯੋਜਨਾ ਦਾ ਲਾਭ ਮਿਲਿਆ। ਲਾਕਡਾਊਨ ਲਾ ਕੇ ਦੇਸ਼ ਨੂੰ 2 ਮਹੀਨਿਆਂ ਦੇ ਵਿੱਚ ਕਰੋਨਾ ਨਾਲ ਲੜਨ ਲਈ ਤਿਆਰ ਕੀਤਾ ਗਿਆ। 10 ਸਾਲਾਂ ਤੋਂ ਦੇਸ਼ ਮੰਨ ਰਿਹਾ ਕਿ ਮੋਦੀ ਦੀ ਗਾਰੰਟੀ ਪੂਰਾ ਹੋਣ ਵਾਲੀ ਗਾਰੰਟੀ ਹੈ। ਐਂਡ ਆਯੁਸ਼ਮਾਨ ਭਾਰਤ ਦੁਨੀਆ ਦਾ ਸਭ ਤੋਂ ਵੱਡਾ ਹੈਲਥ ਪ੍ਰੋਗਰਾਮ ਬਣ ਗਿਆ, ਪੂਰੀ ਦੁਨੀਆ ਦੇ ਵਿੱਚ ਇਹਦੀ ਚਰਚਾ ਹੋ ਰਹੀ ਹੈ। ਸੋ ਇਹ ਜਿਹੜਾ ਇਹਨਾਂ ਦਾ ਕਹਿਣਾ। ਇਧਰੋਂ ਜੇਕਰ ਆਪਾਂ congress ਨੇ ਪਹਿਲਾਂ, ਵੈਸੇ ਆਪਾਂ ਆਪਣੇ ਪ੍ਰੋਗਰਾਮਾਂ ਦੇ ਵਿੱਚ, ਆਪਣੇ ਜਿਹੜਾ siyasi podcast ਦੇ ਵਿੱਚ ਆਲਰੇਡੀ ਤੁਹਾਡੇ ਨਾਲ ਇਹ ਸਾਂਝਾ ਕੀਤੇ ਜਾ ਚੁੱਕੇ ਆ, congress ਨੇ ਕੀ ਕੀ ਕਿਹਾ। ਉਹਨਾਂ ਨੇ ਕਿਹਾ ਸੀ ਕਿ MSP ਦੀ ਕਾਨੂੰਨੀ ਗਾਰੰਟੀ ਦਿੱਤੀ ਜਾਵੇਗੀ ਤੇ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ। ਬਾਕੀ ਉਹਨਾਂ ਨੇ ਜਿਹੜਾ ਮਨਰੇਗਾ ਦੇ ਤਹਿਤ ਘੱਟੋ ਘੱਟ 400 ਰੁਪਏ ਦੀ ਮਜ਼ਦੂਰੀ ਦਿੱਤੀ ਜਾਣ ਦੀ ਗੱਲ ਕੀਤੀ ਸੀ। ਤੇ ਸੋ ਇਹਨਾਂ ਨੇ ਕਿਹਾ ਘੱਟ ਗਿਣਤੀਆਂ ਨੂੰ ਉਹਨਾਂ ਦੀ ਮਰਜ਼ੀ ਨਾਲ ਖਾਣ ਪੀਣ, ਪਹਿਰਾਵੇ ਅਤੇ ਭਾਸ਼ਾ ਦੀ ਆਜ਼ਾਦੀ ਯਕੀਨੀ ਬਣਾਈ ਜਾਵੇਗੀ। ਸੋ ਇਹ ਬੜੀ ਇੰਪੋਰਟੈਂਟ ਆ। ਮੈਨੂੰ ਫਿਰ ਪ੍ਰਸ਼ਾਂਤ ਕਿਸ਼ੋਰ ਸਾਹਿਬ ਦੀ ਗੱਲ ਯਾਦ ਆ ਗਈ। ਉਹਨਾਂ ਨੇ ਕਿਹਾ ਸੀ ਕਿ ਜਿਹੜਾ ਬਈ ਪਾਰਟੀਆਂ ਤਾਂ ਹੋਰ ਵੀ ਬਹੁਤ ਨੇ, ਪਰ BJP ਇਕੱਲੀ ਤੁਹਾਡੀ ਵੋਟ ਨਹੀਂ ਮੰਗਦੀ। ਉਹ ਕਹਿੰਦੀ ਕਿ ਤੁਸੀਂ ਖਾਣਾ ਕੀ ਹੈ, ਤੁਸੀਂ ਪਾਉਣਾ ਕੀ ਹੈ, ਤੁਸੀਂ ਰਹਿਣਾ ਕਿਵੇਂ ਹੈ, ਤੁਹਾਨੂੰ ਇਹ ਵੀ ਅਸੀਂ ਦੱਸਾਂਗੇ। ਪ੍ਰਸ਼ਾਂਤ ਕਿਸ਼ੋਰ ਸਾਹਿਬ ਦਾ ਜਿਹੜਾ ਕਹਿਣਾ ਸੀਗਾ। ਲਗਾਤਾਰ ਤੁਹਾਡੇ ਨਾਲ ਖਬਰਾਂ ਪਹੁੰਚਾਉਂਦੇ ਰਵਾਂਗੇ ਜੀ, ਤੇ YouTube ਤੋਂ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤੇ ਜੇਕਰ TikTok ਤੇ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਕੇ ਤੇ ਆਪਣੀ ਪ੍ਰਤੀਕਿਰਿਆ ਜ਼ਰੂਰ ਦੇਣੀ ਕਿ ਤੁਸੀਂ ਕੀ ਸੋਚਦੇ ਹੋ। ਬਹੁਤ ਧੰਨਵਾਦ।